ਹਾਈ, ਮੈਂ ਰਾਜਪ੍ਰੀਤ ਤੋਂ ਸਤਿ ਸ੍ਰੀ ਅਕਾਲ ਸਾਰਿਆਂ ਨੂੰ ਮੇਰੇ ਵੱਲੋਂ। ਤੇ ਅੱਜ ਆਪਾਂ ਗੱਲ ਕਰ ਰਹੇ ਹਾਂ, ਬੈਕ ਟੂ ਟੌਪਿਕ ਆਉਂਦੇ ਹਾਂ। ਅੱਜ ਆਪਾਂ ਗੱਲ ਕਰ ਰਹੇ ਹਾਂ ਮੇਰੇ ਇੱਕ ਆਯੁਰਵੈਦਿਕ ਜੜੀ ਬੂਟੀ ਬਾਰੇ। ਜਿਹੜੇ ਲੋਕਾਂ ਨੂੰ ਇਹ ਜੋ ਵੀ ਆ ਪ੍ਰੋਬਲਮ ਨੇ, ਮੈਂ ਤੁਹਾਨੂੰ ਅੱਗੇ ਦੱਸਣ ਜਾ ਰਹੀ ਹਾਂ, ਉਹ ਪ੍ਰੋਬਲਮ ਨੇ, ਤਾਂ ਉਹ ਚੰਗੀ ਤਰ੍ਹਾਂ ਇਸ ਵੀਡੀਓ ਨੂੰ ਲਾਸਟ ਤੱਕ ਵਾਚ ਆਊਟ ਕਰਨ। ਜਿਹੜੇ ਜਲਦੀ ਵਾਲੇ ਨੇ ਉਹ ਇਸ ਵੀਡੀਓ ਨੂੰ, ਜੇ ਕੋਈ ਅਧੂਰਾ ਗਿਆਨ ਚਾਹੁੰਦਾ ਤਾਂ ਉਹ ਇਸ ਵੀਡੀਓ ਨੂੰ ਇੱਥੇ ਸਕਿਪ ਕਰ ਦੇ, ਨਹੀਂ ਤਾਂ ਤੁਹਾਨੂੰ ਇਹ ਵੀਡੀਓ ਪੂਰੀ ਦੇਖਣੀ ਪਏਗੀ, ਕਿਉਂਕਿ ਬਿਨਾਂ ਪੂਰੀ ਦੇਖੇ ਤੁਹਾਨੂੰ ਇਸ ਨੂੰ ਸਕਿਪ ਕਰਕੇ ਦੇਖਣ ਦਾ ਕੋਈ ਵੀ ਫਾਇਦਾ ਨਹੀਂ ਆਏਗਾ ਤੇ ਨਾ ਹੀ ਕੋਈ ਰਿਜ਼ਲਟ ਆਏਗਾ। ਬਟ ਜਿਨ੍ਹਾਂ ਨੇ ਪੂਰੀ ਦੇਖ ਲਈ, ਮੇਰੀ ਦੋ ਸੌ ਪਰਸੈਂਟ ਗਰੰਟੀ ਹੈ ਕਿ ਉਹ ਆਪਦੀ ਜਿੰਨੀ ਵੀ ਪ੍ਰੋਬਲਮ ਲੈ ਕੇ ਇੱਥੇ ਆਏ ਨੇ, ਉਹਨਾਂ ਦੀ ਪ੍ਰੋਬਲਮ ਸੋਲਵ ਹੋਵੇਗੀ। ਤਾਂ ਗੱਲ ਕਰਦੇ ਹਾਂ ਕਿ ਅੱਜ ਮੈਂ ਤੁਹਾਡੇ ਨਾਲ ਇੱਕ ਜੜੀ ਬੂਟੀ ਬਾਰੇ ਗੱਲ ਕਰਨ ਜਾ ਰਹੀ ਹਾਂ, ਜੋ ਕਿ ਸਾਨੂੰ ਬਹੁਤ ਸਾਰੀਆਂ ਚੀਜ਼ਾਂ ਤੋਂ ਸਾਨੂੰ ਰਾਹਤ ਮਿਲੇਗੀ। ਤੋ ਸਭ ਤੋਂ ਪਹਿਲਾਂ ਤਾਂ ਉਹ ਜੜੀ ਬੂਟੀ ਜਿਨ੍ਹਾਂ ਲੋਕਾਂ ਨੂੰ ਮਾਈਗ੍ਰੇਨ ਸਿਰ ਦਰਦ ਦੀ ਪ੍ਰੋਬਲਮ ਹੈ, ਉਸ ਨੂੰ ਠੀਕ ਕਰੇਗੀ। ਉਸ ਤੋਂ ਬਾਅਦ ਸੈਕੰਡਲੀ ਆਉਂਦਾ ਹੈ, ਸਾਨੂੰ ਨੀਂਦ ਨਹੀਂ ਆਉਂਦੀ ਰਾਤ ਨੂੰ, ਡਿਪਰੈਸ਼ਨ ਰਹਿੰਦਾ ਹੈ, ਨਸਾਂ ਦੀ ਜੋ ਵੀਕਨੈਸ ਆਉਂਦੀ ਹੈ, ਕਿਉਂਕਿ ਕਈ ਵਾਰ ਮੈਂ ਤੁਹਾਨੂੰ ਇੱਕ ਸਟੋਰੀ ਦੱਸਾਂਗੀ ਇਸ ਵਿੱਚ, ਤਾਂ ਮੈਂ ਤੁਹਾਨੂੰ ਪਹਿਲੇ ਹੀ ਇਸ ਲਈ ਕਿਹਾ ਕਿ ਇਸ ਨੂੰ ਥੋੜ੍ਹਾ ਜਿਹਾ ਲੰਬੀ ਜਾ ਸਕਦੀ ਵੀਡੀਓ, ਬਟ ਸੁਣ ਕੇ ਜਾਓਗੇ ਤਾਂ ਤੁਸੀਂ ਆਪਣੀ ਪ੍ਰੋਬਲਮ ਠੀਕ ਕਰਕੇ ਜਾਓਗੇ। ਸਟੋਰੀ ਇਸ ਤਰ੍ਹਾਂ ਦੀ ਹੈ ਕਿ ਜਦੋਂ ਆਪਾਂ ਕਿਸੇ ਵੀ ਇਨਸਾਨ ਨੂੰ ਨਸ ਸਿਰ ਦਰਦ ਦੀ ਪ੍ਰੋਬਲਮ ਰਹਿੰਦੀ ਹੈ ਬਹੁਤ ਜ਼ਿਆਦਾ, ਤਾਂ ਡਾਕਟਰ ਕੋਲੇ ਜਾਂਦੇ ਹਾਂ ਤਾਂ ਡਾਕਟਰ ਆਪਾਂ ਨੂੰ ਕੋਈ ਮਾਈਗ੍ਰੇਨ ਦੱਸਦਾ ਹੈ, ਕੋਈ ਸਰਵਾਈਕਲ ਦੱਸਦਾ ਹੈ, ਬਹੁਤ ਸਾਰੀਆਂ ਆਪਾਂ ਨੂੰ ਪ੍ਰੋਬਲਮਾਂ ਦੇ ਨਾਮ ਦੱਸ ਦਿੰਦੇ ਆ ਕਿ ਤੁਹਾਨੂੰ ਇਹ ਆ। ਨਾ ਹੀ ਤਾਂ ਤੁਹਾਨੂੰ ਇਹ ਚੀਜ਼ਾਂ ਕਦੇ ਉਹ ਰਿਕਵਰ ਕਰਨ ਦੀ ਗਰੰਟੀ ਦਿੰਦੇ ਆ, ਨਾ ਹੀ ਉਹ ਇਹ ਚੀਜ਼ਾਂ ਕਦੇ ਠੀਕ ਹੁੰਦੀਆਂ ਉਹਨਾਂ ਦੇ ਅਕੋਰਡਿੰਗ। ਅਤੇ ਨੋਰਮਲੀ ਵੀ ਆਪਾਂ ਇਸ ਵਿੱਚ ਉਲਝੇ ਰਹਿੰਦੇ ਹਾਂ ਕਿ ਇਹ ਠੀਕ ਨਹੀਂ ਹੁੰਦੀਆਂ, ਅਤੇ ਇਹਨਾਂ ਦਾ ਰੀਜ਼ਨ ਡਿਪਰੈਸ਼ਨ ਹੋ ਜਾਂਦਾ। ਡਿਪਰੈਸ਼ਨ ਦੇ ਦਾ ਵੀ ਕੋਈ ਇਲਾਜ ਨਹੀਂ ਹੈ, ਓਨਲੀ ਡਾਕਟਰਾਂ ਦੇ ਕੋਲ ਕੋਈ ਇਲਾਜ ਨਹੀਂ ਹੈ, ਬਸ ਕਹਿ ਦਿੰਦੇ ਆ, ਕਹਿਣ ਨੂੰ ਕਹਿ ਦਿੰਦੇ ਆ। ਬਟ ਡਿਪਰੈਸ਼ਨ ਦਾ ਇੱਕੋ ਹੀ ਇਲਾਜ ਹੈ ਕਿ ਆਪਾਂ ਸਾਰੀ ਜ਼ਿੰਦਗੀ ਉਹਨਾਂ ਦੀ ਦਿੱਤੀ ਹੋਈ ਮੈਡੀਸਨ ਖਾਵਾਂਗੇ ਤਾਂ ਡਿਪਰੈਸ਼ਨ ਸਾਡਾ ਐਵਰੇਜ ਚੱਲੇਗਾ ਕਿ ਆਪਣਾ ਜ਼ਿੰਦਗੀ ਲੰਘ ਰਹੀ। ਉਸ ਤੋਂ ਬਾਅਦ ਆ ਜਾਂਦਾ ਹੈ ਸਟ੍ਰੈਸ, ਡਿਪਰੈਸ਼ਨ, ਨੀਂਦ ਨਹੀਂ ਆਉਂਦੀ। ਇਹਨਾਂ ਚੀਜ਼ਾਂ ਦੇ ਨਾਲ ਇੱਕ ਸਭ ਤੋਂ ਵੱਡੀ ਪ੍ਰੋਬਲਮ ਹੈ ਜਿਹੜੀ ਅੱਸੀ ਪਰਸੈਂਟ ਲੋਕਾਂ ਨੂੰ ਇਹ ਪ੍ਰੋਬਲਮਾਂ ਨੇ, ਜੋ ਇਹਨਾਂ ਪ੍ਰੋਬਲਮਾਂ ਦੀ ਮੈਂ ਅੱਜ ਤੁਹਾਨੂੰ ਇੱਕ ਸੋਲਿਊਸ਼ਨ ਦੇ ਕੇ ਜਾਵਾਂਗੀ। ਐਂਡ ਜੇ ਸੋਲਿਊਸ਼ਨ ਇਹ ਨਹੀਂ ਹੈ ਕਿ ਮੇਰਾ ਇਕੱਲੀ ਦਾ ਅਜਮਾਇਆ ਹੋਇਆ, ਬਹੁਤ ਸਾਰੇ ਲੋਕਾਂ ਦਾ ਰਿਜ਼ਲਟ ਤੋਂ ਬਾਅਦ ਮੈਂ ਤੁਹਾਡੇ ਨਾਲ ਇਹ ਮੇਰਾ ਐਕਸਪੀਰੀਅੰਸ ਆ ਸ਼ੇਅਰ ਕਰਨ ਜਾ ਰਹੀ ਹਾਂ। ਉਸ ਤੋਂ ਬਾਅਦ ਆਪਾਂ ਨੂੰ ਸਭ ਨੂੰ ਪ੍ਰੋਬਲਮ ਆਉਂਦੀ ਹੈ, ਨੀਂਦ ਨਹੀਂ ਆਉਂਦੀ, ਸਾਰੀ ਸਾਰੀ ਰਾਤ ਅਸੀਂ ਕਰਵਟਾਂ ਬਦਲਦੇ ਹਾਂ, ਜੇ ਆਉਂਦੀ ਹੈ ਤਾਂ ਲੇਟ ਆਉਂਦੀ ਹੈ, ਅਤੇ ਜੇ ਜਾਂ ਫਿਰ ਆਉਂਦੀ ਹੈ ਤਾਂ ਸਾਨੂੰ ਨੀਂਦ ਗੋਲੀ ਦੇ ਨਾਲ ਆਉਂਦੀ ਹੈ। ਤਾਂ ਇਹ ਸਾਰੀਆਂ ਚੀਜ਼ਾਂ ਦਾ ਇੱਕ ਰੀਜ਼ਨ ਮੰਨਿਆ ਜਾਂਦਾ ਹੈ ਕਿ ਸਾਡੀਆਂ ਜੋ ਨਸਾਂ ਹੈ ਕਮਜ਼ੋਰ ਹੋ ਚੁੱਕੀਆਂ, ਦਿਮਾਗ ਦੀਆਂ ਜਿਹੜੀਆਂ ਨਸਾਂ ਜਾਂ ਫਿਰ ਸਾਡੀ ਬਾਡੀ ਦੀਆਂ ਓਵਰਆਲ ਜਿੰਨੀਆਂ ਵੀ ਨਸਾਂ ਨੇ ਉਹ ਕਮਜ਼ੋਰ ਹੋ ਜਾਂਦੀਆਂ। ਜਿਹੜੀ ਨਸਾਂ ਦੀ ਕਮਜ਼ੋਰੀ ਹੈ ਉਹ ਕਿਸੇ ਸਕੈਨ ਦੇ ਵਿੱਚ, ਕਿਸੇ ਟੈਸਟ ਦੇ ਵਿੱਚ, ਕਿਸੇ ਚੀਜ਼ ਦੇ ਵਿੱਚ ਨਹੀਂ ਆਉਂਦੀ। ਜੇ ਆਉਂਦੀ ਹੈ ਤਾਂ ਜੋ ਆਪਾਂ ਦੱਸਦੇ ਹਾਂ ਡਾਕਟਰ ਉਹਦੇ ਅਕੋਰਡਿੰਗ ਆਪਾਂ ਨੂੰ ਮੈਡੀਸਨ ਦਿੰਦੇ ਆ, ਬਟ ਉਹ ਵੀ ਆਪਾਂ ਮੈਡੀਸਨ ਦੇ ਨਾਲ ਵੀ ਪ੍ਰੋਪਰ ਉਹ ਠੀਕ ਨਹੀਂ ਹੁੰਦੀਆਂ ਚੀਜ਼ਾਂ।
ਤਾਂ ਬਹੁਤ ਸਾਰੇ ਲੋਕ ਹੈ ਜਿਨ੍ਹਾਂ ਨੂੰ, ਮੈਂ ਵੀ ਇਸ ਪ੍ਰੋਬਲਮ ਦੇ ਵਿੱਚੋਂ ਨਿਕਲੀ ਹਾਂ ਅਤੇ ਮੈਨੂੰ ਬਹੁਤ ਪਹਿਲਾਂ ਤੋਂ ਇਹ ਪ੍ਰੋਬਲਮ ਸਟਾਰਟ ਹੋਈ ਸੀ, ਬਟ ਆਪਾਂ ਨੂੰ ਪਤਾ ਹੀ ਨਹੀਂ ਹੁੰਦਾ ਕਿ ਐਂਡ ਟੂ ਐਂਡ ਇਹ ਕੀ ਚੀਜ਼ ਹੈ। ਜਦੋਂ ਮੈਂ ਸਟੱਡੀ ਕਰਦੀ ਸੀ, ਪੜ੍ਹਦੀ ਸੀ, ਤਾਂ ਮੇਰੇ ਜਿਹੜੇ ਮਤਲਬ ਕਿ ਸਿਰ ਦਰਦ ਬਹੁਤ ਰਹਿੰਦਾ ਸੀ। ਬਹੁਤ ਸਾਰੇ ਬੱਚੇ ਹੋਣਗੇ ਜਿਨ੍ਹਾਂ ਦੀ ਏਜ ਬਹੁਤ ਛੋਟੀ ਹੋਏਗੀ, ਜਿਨ੍ਹਾਂ ਨੂੰ ਸਿਰ ਦਰਦ ਬਹੁਤ ਰਹਿੰਦਾ ਹੋਏਗਾ। ਥੋੜ੍ਹਾ ਜਿਹਾ ਹੀ ਪੜ੍ਹਨ ਤੋਂ ਬਾਅਦ ਸਿਰ ਦਰਦ ਹੋਣ ਲੱਗ ਜਾਂਦਾ, ਜਾਂ ਫਿਰ ਥੋੜ੍ਹਾ ਟਾਈਮ ਕੋਈ ਟਰੈਵਲਿੰਗ ਕਰਦੇ ਆ ਜਾਂ ਕਿਸੇ ਵੀ ਰੀਜ਼ਨ ਦੇ ਨਾਲ ਉਹਨਾਂ ਨੂੰ ਸਿਰ ਦਰਦ ਸਟਾਰਟ ਹੋ ਜਾਂਦਾ। ਜਦੋਂ ਆਪਾਂ ਡਾਕਟਰ ਕੋਲ ਉਹਨਾਂ ਨੂੰ ਲੈ ਕੇ ਜਾਂਦੇ ਹਾਂ ਤਾਂ ਜ਼ਿਆਦਾਤਰ ਜਿਹੜੀ ਰੀਜ਼ਨ ਨਿਗਾਹ ਨਹੀਂ ਘੱਟ ਹੁੰਦੀ, ਬਹੁਤ ਟਾਈਮ ਨਿਗਾਹ ਘੱਟ ਹੁੰਦੀ ਹੈ। ਨਿਗਾਹ ਦਾ ਰੀਜ਼ਨ ਵੀ ਆਪਣੀਆਂ ਨਸਾਂ ਹੀ ਮੰਨੀਆਂ ਜਾਂਦੀਆਂ ਨੇ, ਬਟ ਕੋਈ ਵੀ ਮੈਂ ਅੱਜ ਤੱਕ ਇਸ ਟੋਪਿਕ 'ਤੇ ਕੋਈ ਵੀ ਵੀਡੀਓ ਨਹੀਂ ਦੇਖੀ ਜਿਨ੍ਹਾਂ ਨੇ ਸਾਨੂੰ ਇਹਨਾਂ ਚੀਜ਼ਾਂ ਬਾਰੇ ਨੌਲੇਜ ਦਿੱਤੀ ਹੋਵੇ। ਤਾਂ ਮੈਂ ਤਾਂ ਹੀ ਇਹ ਟੋਪਿਕ ਲੈ ਕੇ ਆਈ ਹਾਂ ਕਿ ਜਿਹੜੀ ਸਾਡੀ ਅੱਖਾਂ ਦੀ ਰੌਸ਼ਨੀ ਹੈ ਕਮਜ਼ੋਰ ਹੋ ਜਾਂਦੀ ਹੈ, ਉਹਦਾ ਰੀਜ਼ਨ ਵੀ ਨਸਾਂ ਹੀ ਕਮਜ਼ੋਰ ਹੁੰਦੀਆਂ। ਸਭ ਤੋਂ ਪਹਿਲਾਂ ਸਟਾਰਟਿੰਗ ਜੋ ਵੀ ਆਪਾਂ ਨੂੰ ਪ੍ਰੋਬਲਮ ਹੁੰਦੀ ਹੈ, ਉਹ ਨਸਾਂ ਤੋਂ ਹੀ ਸਟਾਰਟ ਹੁੰਦੀ ਹੈ। ਸਭ ਤੋਂ ਪਹਿਲਾਂ ਸਾਡੀਆਂ ਦਿਮਾਗ ਦੀਆਂ ਨਸਾਂ ਕਮਜ਼ੋਰ ਹੁੰਦੀਆਂ, ਫਿਰ ਜਿਸ ਹਿੱਸੇ ਦੀਆਂ ਨਸਾਂ ਕਮਜ਼ੋਰ ਹੁੰਦੀਆਂ, ਜਿੱਦਾਂ ਅੱਖਾਂ ਦੇ ਆਸੇ-ਪਾਸੇ ਵਾਲੀਆਂ ਇਹ ਵਾਲੀਆਂ ਨਸਾਂ ਕਮਜ਼ੋਰ ਹੁੰਦੀਆਂ ਤਾਂ ਸਾਡੀ ਆਈਜ਼ ਨੂੰ ਇਫੈਕਟ ਕਰੂਗੀ। ਜੇ ਇਹ ਵਾਲੀਆਂ ਵੀ ਆਈਜ਼ ਨੂੰ ਇਫੈਕਟ ਕਰਨਗੀਆਂ, ਜੇ ਇਹ ਵਾਲੀਆਂ ਨਸਾਂ ਕਮਜ਼ੋਰ ਹੁੰਦੀਆਂ ਤਾਂ ਸਾਡੇ ਸਿਰ ਦਰਦ ਸਟਾਰਟ ਹੋ ਜਾਵੇਗਾ। ਇਹ ਵਾਲੀਆਂ ਨਸਾਂ ਕਮਜ਼ੋਰ ਹੁੰਦੀਆਂ ਤਾਂ ਸਾਡੇ ਸਿਰ ਦਰਦ ਸਟਾਰਟ ਹੋ ਜਾਂਦਾ ਹੈ। ਅਤੇ ਇੱਦਾਂ ਹੀ ਸਾਡੀ ਬਾਡੀ ਦੇ ਵਿੱਚ ਵੀ ਹੁੰਦਾ ਹੈ। ਸਾਡੀ ਬਾਡੀ ਦੇ ਵਿੱਚ ਵੀ ਨਸਾਂ ਦੀ ਕਮਜ਼ੋਰੀ ਆਉਂਦੀ ਹੈ ਤਾਂ ਸਾਨੂੰ ਗੋਡੇ ਦਰਦ ਕਰਦੇ ਆ, ਜੋੜਾਂ ਦਾ ਦਰਦ ਸਟਾਰਟ ਹੋ ਜਾਂਦਾ, ਬਟ ਇਹਦਾ ਕੋਈ ਵੀ ਇਲਾਜ ਨਹੀਂ ਦੱਸਦਾ ਸਾਨੂੰ। ਡਾਕਟਰ ਕੋਲੇ ਜਾਂਦੇ ਹਾਂ ਤਾਂ ਉਹ ਸਾਨੂੰ ਜੋੜਾਂ ਦੇ ਦਰਦ ਦੀ ਦਵਾਈ ਦੇ ਦੇਣਗੇ, ਨਾ ਕਿ ਨਸਾਂ 'ਤੇ ਕੋਈ ਵੀ ਵਰਕ ਨਹੀਂ ਕਰਦਾ। ਤਾਂ ਮੈਂ ਤੁਹਾਡੇ ਲਈ ਇਸ ਦਾ ਇੱਕ ਸੋਲੂਸ਼ਨ ਲੈ ਕੇ ਆਈ ਹਾਂ, ਕਿੰਨਾ ਕਿੰਨਾ ਚੀਜ਼ਾਂ 'ਤੇ ਇਹ ਵਰਕ ਕਰੇਗਾ। ਜੇ ਤੁਹਾਨੂੰ ਮਾਈਗ੍ਰੇਨ ਦੀ ਪ੍ਰੋਬਲਮ ਹੈ, ਉਹ ਵੀ ਠੀਕ ਹੋਏਗੀ। ਜੇ ਤੁਹਾਡੀਆਂ ਅੱਖਾਂ ਦੀ ਰੌਸ਼ਨੀ ਘੱਟ ਹੈ ਤਾਂ ਉਹ ਵੀ ਠੀਕ ਹੋਏਗੀ। ਕਈ ਵਾਰ ਹੁੰਦਾ ਹੈ ਕਿ ਆਪਾਂ ਡਾਕਟਰ ਕੋਲ ਜਾਂਦੇ ਹਾਂ, ਜਿਵੇਂ ਮੈਨੂੰ ਇੱਕ ਪ੍ਰੋਬਲਮ ਸੀ ਕਿ ਮੈਂ ਡਾਕਟਰ ਕੋਲ ਜਾ ਕੇ ਆਪਣੀ ਆਈਸ ਦਾ ਚੈੱਕਅਪ ਕਰਵਾਉਂਦੀ ਤਾਂ ਆਈਸ ਮੇਰੀਆਂ ਮੈਨੂੰ ਦਿਖਦਾ ਕਲੀਅਰ ਸੀ, ਬਟ ਜਦੋਂ ਮੈਂ ਦੇਖਦੀ ਸੀ ਮੇਰੇ ਇੱਥੇ ਅੱਖਾਂ 'ਤੇ ਲੋਡ ਬਣਦਾ ਸੀ। ਅਤੇ ਇਹ ਬਹੁਤ ਪਹਿਲਾਂ ਦੀ ਗੱਲ ਹੈ, I think ਸੱਤ ਅੱਠ ਸਾਲ ਹੋ ਚੁੱਕੇ ਹੋਣੇ ਇਸ ਚੀਜ਼ ਨੂੰ। ਬਟ ਉਦੋਂ ਇਹ ਕਹਿ ਕੇ ਘਰ ਦੇ ਕਹਿ ਦਿੰਦੇ ਸੀ ਵੀ ਚਲੋ ਪੜ੍ਹਦੇ ਹਾਂ, ਸਟੱਡੀ ਕਰਦੇ ਹਾਂ, ਇਸ ਕਰਕੇ ਅੱਖਾਂ 'ਤੇ ਇਫੈਕਟ ਪੈਂਦਾ ਗਾ, ਜਾਂ ਫਿਰ ਦਿਮਾਗ 'ਤੇ ਆਪਾਂ ਥੋੜ੍ਹਾ ਜਿਹਾ ਜ਼ੋਰ ਡਾਲਦੇ ਹਾਂ ਤਾਂ ਤਾਂ ਇਸ ਕਰਕੇ ਹੋ ਜਾਂਦਾ। ਬਟ ਇਹਦਾ ਰੀਜ਼ਨ ਬਹੁਤ ਲੇਟ ਜਾ ਕੇ, ਲੇਟਰ then ਮੈਨੂੰ ਪਤਾ ਲੱਗਿਆ। ਤਾਂ ਜੇ ਮੈਨੂੰ ਪਤਾ ਲੱਗਿਆ ਤਾਂ ਮੈਂ ਤੁਹਾਡੇ ਨਾਲ ਸਾਂਝਾ ਕਰ ਰਹੀ ਹਾਂ। ਤਾਂ ਇਹਦਾ ਹੱਲ ਕਿੱਦਾਂ ਕਰੀਏ, ਮੈਂ ਤੁਹਾਨੂੰ ਬੈਕ ਟੂ ਟੋਪਿਕ ਆਉਂਦੀ ਹਾਂ ਕਿ ਇਹ ਮਾਈਗ੍ਰੇਨ ਠੀਕ ਕਰੇਗੀ, ਤੁਹਾਡੀ ਜਿਹੜੀ ਸਟ੍ਰੈਸ ਦਾ ਲੈਵਲ ਹੈ, ਟੈਨਸ਼ਨ ਲੈਂਦੇ ਹੋ, ਡਿਪਰੈਸ਼ਨ ਲੈਂਦੇ ਹੋ, ਉਹਨੂੰ ਠੀਕ ਕਰੇਗੀ, ਨੀਂਦ ਨੂੰ ਠੀਕ ਕਰੇਗੀ, ਤੁਹਾਡੀ ਬਾਡੀ ਦੇ ਵਿੱਚ ਪੇਨ ਹੁੰਦਾ, ਜੋੜਾਂ ਦਾ ਦਰਦ ਹੁੰਦਾ, ਤੁਹਾਡੀ ਬਾਡੀ ਦੇ ਵਿੱਚ ਕੋਈ ਵੀ ਪੇਨ ਹੁੰਦਾ ਤਾਂ ਉਹਨੂੰ ਵੀ ਠੀਕ ਕਰੇਗੀ, ਤੁਹਾਡੀ ਜਿਹੜੀ ਦਿਮਾਗ ਦੀ ਹੈ ਯਾਦ ਸ਼ਕਤੀ ਹੈ ਉਹਨੂੰ ਵੀ ਵਧਾਏਗੀ। ਤਾਂ ਅੱਜ ਅਸੀਂ ਗੱਲ ਕਰ ਰਹੇ ਹਾਂ ਬਹੁਤ ਹੀ ਆਯੁਰਵੈਦਿਕ ਦੀ ਇੱਕ ਮੰਨੀ ਪਰਮੰਨੀ ਜੜੀ ਬੂਟੀ ਮਾਲ ਕੰਗਣੀ। ਇਸ ਦਾ ਨਾਮ ਮਾਲ ਕੰਗਣੀ ਹੈ। ਇਹ ਜੰਗਲਾਂ ਦੇ ਵਿੱਚ ਪਾਈ ਜਾਂਦੀ ਹੈ, ਬਹੁਤ ਛੋਟੀ ਜੜੀ ਬੂਟੀ ਹੈ, ਪਰ ਇਸ ਦੇ ਫਾਇਦੇ ਬਹੁਤ ਵੱਡੇ ਵੱਡੇ ਹਨ। ਮਾਲ ਕੰਗਣੀ ਕੀ ਹੈ, ਕੌਣ ਕੌਣ ਇਹਨੂੰ ਯੂਜ਼ ਕਰ ਸਕਦਾ, ਕਦੋਂ ਕਦੋਂ ਇਹਨੂੰ ਯੂਜ਼ ਕਰਨਾ, ਤਾਂ ਤਾਂ ਆਪਾਂ ਉਸ ਬਾਰੇ ਗੱਲ ਕਰਦੇ ਹਾਂ।
ਮਾਲ ਕੰਗਣੀ ਇੱਕ ਜੰਗਲੀ ਜੜੀ ਬੂਟੀ ਹੈ ਤੇ ਇਸ ਦਾ ਆਕਾਰ ਹੈ ਛੋਟਾ ਛੋਟਾ, ਇੱਕ ਮਟਰ ਦੇ ਦਾਣੇ ਤੋਂ ਵੀ ਛੋਟਾ ਹੁੰਦਾ ਹੈ ਤੇ ਇਹ ਜੰਗਲਾਂ ਦੇ ਵਿੱਚ ਪਾਈ ਜਾਂਦੀ ਹੈ। ਸੰਸਕ੍ਰਿਤ ਦੇ ਵਿੱਚ ਇਹਨੂੰ ਜੋਤਿਸ਼ਮਤੀ ਆਖਦੇ ਹਨ। ਫਾਇਦੇ ਦੱਸ ਦਿੰਦੀ ਹਾਂ। ਨੰਬਰ ਇੱਕ, ਤੁਹਾਡੀ ਯਾਦ ਸ਼ਕਤੀ ਹੈ ਜਿਹੜੀ ਉਹਨੂੰ ਵਧਾਏਗੀ। ਜੋੜਾਂ ਦੇ ਦਰਦ ਦੇ ਲਈ ਇਹ ਬਹੁਤ ਲਾਭਦਾਇਕ ਹੈ। ਇਸ ਦਾ ਜਿਹੜਾ ਤੇਲ ਆ, ਮਾਰਕੀਟ ਦੇ ਵਿੱਚ ਤੇਲ ਵੀ ਮਿਲ ਜਾਂਦਾ ਹੈ, ਉਹਨੂੰ ਤੁਸੀਂ ਤੇਲ ਨੂੰ ਜੋੜਾਂ ਦੇ ਦਰਦਾਂ 'ਤੇ ਲਗਾਉਂਦੇ ਹੋ ਤਾਂ ਤੁਹਾਨੂੰ ਉੱਪਰ ਤੋਂ ਵੀ ਰਾਹਤ ਮਿਲੇਗੀ। ਐਂਡ ਤੁਸੀਂ ਉਸ ਤੇਲ ਦੇ ਨਾਲ ਸਿਰ ਦੇ ਵਿੱਚ ਵੀ ਮਾਲਿਸ਼ ਕਰਦੇ ਹੋ, ਸਿਰ ਦਰਦ ਹੋ ਰਿਹਾ ਤਾਂ ਉਸ ਨੂੰ ਵੀ ਉਹ ਠੀਕ ਕਰੇਗਾ। ਜਿਹੜੇ ਪੈਰਾਲਿਸ ਦੇ ਮਰੀਜ਼ ਨੇ ਉਹਨਾਂ ਨੂੰ ਵੀ ਠੀਕ ਕਰਨ ਦੇ ਲਈ ਮਾਲ ਕੰਗਣੀ ਦੀ ਵਰਤੋਂ ਕੀਤੀ ਜਾਂਦੀ ਹੈ। ਮਾਸਪੇਸ਼ੀਆਂ ਦੀ ਤਾਕਤ ਨੂੰ ਵਧਾਉਂਦੀ ਹੈ, ਜਿਵੇਂ ਤੁਹਾਨੂੰ ਮੈਂ ਦੱਸਿਆ ਹੀ ਲਾਸਟ ਕਿ ਨਸਾਂ ਦੀ ਜਿਹੜੀ ਵੀਕਨੈਸ ਉਹਨੂੰ ਇਹ ਠੀਕ ਕਰਦੀ ਹੈ। ਹਾਜ਼ਮਾ ਠੀਕ ਕਰਦੀ ਹੈ, ਸਰੀਰ ਦੇ ਵਿੱਚ ਗਰਮੀ ਵਧਾ ਕੇ ਸਾਡੇ ਖਾਣੇ ਨੂੰ ਪਚਾਉਣ ਵਿੱਚ ਮਦਦ ਕਰਦੀ ਹੈ। ਹੁਣ ਅੱਗੇ ਆ ਗਈ ਗੱਲ ਇਸ ਨੂੰ ਕਿਵੇਂ ਵਰਤਣਾ ਹੈ। ਇਸ ਨੂੰ ਤੁਸੀਂ ਮਾਰਕੀਟ ਦੇ ਵਿੱਚ ਇਹਦਾ ਤੁਹਾਨੂੰ ਮੈਂ ਤੇਲ ਦੱਸਿਆ ਕਿ ਮਿਲ ਜਾਂਦਾ, ਉਸ ਤੇਲ ਨੂੰ ਤੁਸੀਂ ਵਰਤ ਸਕਦੇ ਹੋ ਮਾਲਿਸ਼ ਦੇ ਤੌਰ 'ਤੇ। ਤੇ ਇਸ ਤੋਂ ਬਾਅਦ ਇਸ ਦੇ ਬੀਜ ਮਿਲ ਜਾਂਦੇ ਆ, ਜਿੰਨਾ ਬੀਜ ਦੀ ਤੁਸੀਂ ਟੀ ਬਣਾ ਕੇ ਇੱਕ ਡਰਿੰਕ ਬਣਾ ਕੇ ਵੀ ਲੈ ਸਕਦੇ ਹੋ। ਉਸ ਡਰਿੰਕ ਨੂੰ ਬਣਾਉਣਾ ਕਿਵੇਂ ਹੈ?
ਮਾਲ ਕੰਗਣੀ ਬਣਾਉਂਦੇ ਟਾਈਮ ਮਾਲ ਕੰਗਣੀ ਬਣਾਉਂਦੇ ਟਾਈਮ ਇੱਕ ਤੋਂ ਡੇਢ ਗਲਾਸ ਤੁਸੀਂ ਪਾਣੀ ਲੈਣਾ ਹੈ। ਅਤੇ ਤੁਸੀਂ ਇੱਦਾਂ ਕਰਕੇ ਇਸ ਤਰ੍ਹਾਂ ਦੇ ਬੀਜ ਹੁੰਦੇ ਆ, ਚਾਰ ਤੋਂ ਪੰਜ ਬੀਜ ਲੈਣੇ ਆ ਵਨ ਪਰਸਨ ਦੇ ਲਈ। ਅਤੇ ਮੈਂ ਜੋ ਮਾਲ ਕੰਗਣੀ ਯੂਜ਼ ਕਰਦੀ ਹਾਂ, ਇਹ ਵਾਲੀ ਮਾਲ ਕੰਗਣੀ ਯੂਜ਼ ਕਰਦੀ ਹਾਂ ਮੈਂ, ਸੁਪਰ ਹਰਬ। ਪੰਜ ਮਿੰਟ ਦੇ ਲਈ ਆਪਾਂ ਇਹਨੂੰ ਉਬਾਲਣਾ। ਦੋ ਤੋਂ ਪੰਜ ਮਿੰਟ ਉਬਾਲਣ ਤੋਂ ਬਾਅਦ ਇਹਦਾ ਕਲਰ ਚੇਂਜ ਹੋਣ ਲੱਗ ਜਾਏਗਾ, ਤਾਂ ਆਪਾਂ ਨੂੰ ਗੈਸ ਨੂੰ ਇੱਦਾਂ ਹੀ ਬੰਦ ਕਰ ਦੇਣਾ। ਕੁਛ ਟਾਈਮ ਇਹਨੂੰ ਇੱਦਾਂ ਹੀ ਪਏ ਰਹਿਣ ਦੇਣਾ, ਇਸ ਗਰਮ ਪਾਣੀ ਵਿੱਚ ਇੱਦਾਂ ਹੀ ਪਏ ਰਹਿਣ ਦੇਣਾ। ਕੁਛ ਟਾਈਮ ਬਾਅਦ ਇਹਨੂੰ ਛਾਣ ਕੇ ਅਤੇ ਤੁਸੀਂ ਇਹਨੂੰ ਪੀ ਸਕਦੇ ਹੋ। ਇਸ ਤੋਂ ਬਾਅਦ ਆਪਾਂ ਇਹਨੂੰ ਛਾਣ ਲੈਣਾ ਹੈ ਤਾਂ ਥੋੜ੍ਹਾ ਜਿਹਾ ਕਲਰ ਯੈਲੋ ਟਾਈਪ ਹੋ ਜਾਏਗਾ, ਥੋੜ੍ਹਾ ਜਿਹਾ ਟੋਨ ਇਹਦੀ ਬਦਲ ਜਾਏਗੀ। ਹਮੇਸ਼ਾ ਧਿਆਨ ਰੱਖਣਾ ਕਿ ਤੁਸੀਂ ਸਟੀਲ ਦੀ ਹੀ ਪੋਣੀ ਲੈਣੀ ਆ, ਉਸ ਨਾਲ ਹੀ ਇਹਨੂੰ ਛਾਣਨਾ ਹੈ, ਕਿਉਂਕਿ ਅਗਰ ਪਲਾਸਟਿਕ ਨੂੰ ਗਰਮ ਦੀ ਹੀਟ ਵਿੱਚ ਲੈ ਕੇ ਆਉਂਗੇ ਤਾਂ ਉਹ ਇੱਕ ਕੈਮੀਕਲ ਪੈਦਾ ਕਰਦਾ ਜਿਹਦੇ ਤੋਂ ਕੈਂਸਰ ਹੋਣ ਦੇ ਚਾਂਸ ਜ਼ਿਆਦਾ ਹੁੰਦੇ ਆ। ਤੁਸੀਂ ਇਹਨੂੰ ਨੋਰਮਲ ਕੋਸੀ ਜਿਹੀ ਕਰਕੇ ਪੀ ਲੈਣਾ, ਜਿੱਦਾਂ ਵੀ ਤੁਹਾਨੂੰ ਠੀਕ ਲੱਗੇ, ਮੌਸਮ ਦੇ ਅਕੋਰਡਿੰਗ। ਬਹੁਤ ਵਧੀਆ ਇਫੈਕਟਿਵ ਰਿਜ਼ਲਟ ਦੇਵੇਗੀ।
ਪਾਊਡਰ ਵੀ ਲੈ ਸਕਦੇ ਆ, ਪਰ ਪਾਊਡਰ ਬਹੁਤਾ ਤਸੱਲੀ ਬਖਸ਼ ਨਹੀਂ ਹੁੰਦਾ ਕਿਉਂਕਿ ਉਸ ਵਿੱਚ ਮਿਲਾਵਟ ਹੋਣ ਦੇ ਚਾਂਸ ਹੈ। ਤਾਂ ਮੈਂ ਰਿਕਮੈਂਡਡ ਕਰਾਂਗੀ ਕਿ ਤੁਸੀਂ ਇਸ ਦੇ ਬੀਜ ਹੀ ਖਰੀਦੋ ਜੇ ਤੁਸੀਂ ਇਸ ਦੀ ਟੀ ਬਣਾ ਕੇ ਲੈਣਾ ਚਾਹੁੰਦੇ ਹੋ। ਹੁਣ ਅੱਗੇ ਆ ਗਿਆ ਕਿ ਕੌਣ ਲੈ ਸਕਦਾ ਇਹਨੂੰ। ਇਹਨੂੰ ਗਰਭਵਤੀ ਔਰਤਾਂ ਨਹੀਂ ਲੈ ਸਕਦੀਆਂ। ਜਿਹੜੀ ਔਰਤ ਪ੍ਰੈਗਨੈਂਟ ਨੇ, ਉਹ ਇਹਨੂੰ ਯੂਜ਼ ਨਹੀਂ ਕਰ ਸਕਦੀਆਂ ਨੇ। ਜੇ ਉਹ ਲੈਣਾ ਵੀ ਚਾਹੁੰਦੀਆਂ ਤਾਂ ਉਹ ਆਪਣੇ ਡਾਕਟਰ ਨਾਲ ਕੰਸਰਨ ਕਰਨ, ਡਾਕਟਰ ਦੀ ਸਲਾਹ ਲੈਣ, ਉਸ ਤੋਂ ਬਾਅਦ ਹੀ ਇਹਨੂੰ ਲੈਣਾ ਸਟਾਰਟ ਕਰਨ। ਜੇ ਉਹ ਲੈਣਾ ਚਾਹੁੰਦੀਆਂ ਤਾਂ ਮੈਂ ਰਿਕਮੈਂਡਡ ਨਹੀਂ ਕਰਾਂਗੀ ਕਿ ਉਹ ਲੈਣ, ਬਟ ਫਿਰ ਵੀ ਜੇ ਉਹ ਲੈਣਾ ਚਾਹੁੰਦੀਆਂ ਤਾਂ ਆਪਣੇ ਡਾਕਟਰ ਨੂੰ ਕੰਸਰਨ ਕਰਕੇ ਇਸ ਨੂੰ ਲੈ ਸਕਦੀਆਂ ਨੇ। ਬਾਕੀ ਤੁਸੀਂ ਇਸ ਨੂੰ ਯੂਜ਼ ਕਰੋ। ਇੱਕ ਕੁਝ ਗੱਲਾਂ ਮੈਂ ਹੋਰ ਦੱਸਦੀ ਹਾਂ ਇਸ ਬਾਰੇ ਕਿ ਜਦੋਂ ਤੁਸੀਂ ਇਹਨੂੰ ਲੈਣਾ ਸਟਾਰਟ ਕਰਦੇ ਹੋ, ਵਿਦਇਨ ਤਿੰਨ ਤੋਂ ਚਾਰ ਦਿਨਾਂ ਦੇ ਵਿੱਚ ਤੁਹਾਨੂੰ ਰਿਜ਼ਲਟ ਦਿਖਣਾ ਸਟਾਰਟ ਹੋ ਜਾਵੇਗਾ। ਜਿਹਨੂੰ ਜ਼ਿਆਦਾ ਪ੍ਰੋਬਲਮ ਹੈ ਤਾਂ ਉਹਨੂੰ ਇੱਕਦਮ ਪਤਾ ਲੱਗੇਗਾ ਕਿ ਥੋੜ੍ਹੀ ਥੋੜ੍ਹੀ ਤੁਹਾਨੂੰ ਨੀਂਦ ਆਉਣ ਲੱਗ ਗਈ, ਥੋੜ੍ਹਾ ਤੁਹਾਡਾ ਅਗਰ ਤੁਹਾਡੇ ਕੁਛ ਵੀ ਬਾਡੀ ਦੇ ਵਿੱਚ ਨਸਾਂ ਦੀ ਵੀਕਨੈਸ ਦੇ ਕਾਰਨ ਕੋਈ ਇਸ਼ੂ ਆ ਰਿਹਾ ਤਾਂ ਉਹ ਤੁਹਾਡਾ ਥੋੜ੍ਹਾ ਥੋੜ੍ਹਾ ਸੋਲਵ ਹੋਣਾ ਸਟਾਰਟ ਹੋ ਜਾਏਗਾ ਤਿੰਨ ਤੋਂ ਚਾਰ ਦਿਨਾਂ ਦੇ ਵਿੱਚ, ਮਤਲਬ ਕਿ ਫਸਟ ਵੀਕ ਦੇ ਵਿੱਚ ਤੁਹਾਨੂੰ ਇਹਦਾ ਥੋੜ੍ਹਾ ਥੋੜ੍ਹਾ ਇੰਪਰੂਵਮੈਂਟ ਨਜ਼ਰ ਆਏਗੀ। ਬਟ ਅਗਰ ਤੁਹਾਡੀ ਨਿਗਾਹ, ਅੱਖਾਂ ਦੀ ਰੌਸ਼ਨੀ ਹੈ ਜਿਹੜੀ ਉਹ ਘੱਟ ਹੈ, ਜਾਂ ਫਿਰ ਤੁਹਾਡੇ ਦਿਮਾਗ ਦੀਆਂ ਨਸਾਂ ਬਹੁਤ ਜ਼ਿਆਦਾ ਕਮਜ਼ੋਰ ਹੈ, ਬਹੁਤ ਸਿਰ ਦਰਦ ਰਹਿੰਦਾ, ਤਾਂ ਤੁਸੀਂ ਇਹਨੂੰ ਵਨ ਮੰਥ, ਟੂ ਮੰਥ ਲੈ ਸਕਦੇ ਹੋ ਅਤੇ ਇਸ ਨੂੰ ਇਸ ਤੋਂ ਜ਼ਿਆਦਾ ਵੀ ਲੈ ਸਕਦੇ ਹੋ। ਜੇ ਤੁਹਾਡੇ ਦੋ ਨੰਬਰ ਅਤੇ ਤਿੰਨ ਨੰਬਰ ਦੀਆਂ ਐਨਕਾਂ ਲੱਗੀਆਂ ਨੇ ਤਾਂ ਤੁਸੀਂ ਇਹਨੂੰ ਪੰਜ ਤੋਂ ਛੇ ਮੰਥ ਤੱਕ ਯੂਜ਼ ਕਰੋ। ਸਭ ਤੋਂ ਪਹਿਲਾਂ ਤੁਹਾਡੀ ਅੱਖਾਂ 'ਤੇ ਲੋਡ ਪੈਣਾ ਬੰਦ ਹੋ ਜਾਏਗਾ। ਉਸ ਤੋਂ ਬਾਅਦ ਧੀਰੇ ਧੀਰੇ ਹੌਲੀ ਹੌਲੀ ਤੁਹਾਡੀ ਜਿਹੜੀ ਆਈਜ਼ ਹੈ ਉਹ ਜ਼ਿਆਦਾ ਤੁਹਾਨੂੰ ਆਪਣਾ ਆਪਣੇ ਆਪ ਮਹਿਸੂਸ ਹੋਣ ਲੱਗੇਗਾ ਕਿ ਮੈਨੂੰ ਮੇਰੀ ਜਿਹੜੀ ਆਈਜ਼ ਆ, ਉਹਦੀ ਆਈਜ਼ ਦੀ ਜਿਹੜੀ ਰੌਸ਼ਨੀ ਆ ਉਹ ਠੀਕ ਹੋ ਰਹੀ ਹੈ ਅਤੇ ਮੈਨੂੰ ਸਪੈਕਸ ਤੋਂ ਬਗੈਰ ਮੈਂ ਸਰਵਾਈਵ ਕਰ ਰਹੀ ਹਾਂ ਜਾਂ ਕਰ ਰਿਹਾ, ਤਾਂ ਤੁਹਾਨੂੰ ਇਹਦਾ ਰਿਜ਼ਲਟ ਦਿਖੇਗਾ। ਅਤੇ ਪਲੀਜ਼ ਮੈਂ ਰਿਕਮੈਂਡਡ ਕਰਾਂਗੀ ਕਿ ਹਰ ਇੱਕ ਨੂੰ ਇਹ ਲੈਣੀ ਚਾਹੀਦੀ ਹੈ। ਬੱਚਿਆਂ ਨੂੰ ਵੀ ਇਹਨੂੰ ਲੈਣਾ ਸਟਾਰਟ ਕਰੋ। ਬੱਚੇ ਬੱਚਿਆਂ ਨੂੰ ਤੁਸੀਂ ਡੇਲੀ ਦੀ ਜ਼ਰੂਰਤ ਨਹੀਂ ਹੁੰਦੀ, ਜਿਵੇਂ ਦਸ ਤੋਂ ਪੰਦਰਾਂ ਸਾਲ ਦੇ ਬੱਚੇ ਨੇ ਤਾਂ ਉਹਨਾਂ ਨੂੰ ਵੀਕ ਦੇ ਵਿੱਚ ਟੂ ਟਾਈਮ ਦਿਓ। ਅਤੇ ਜਿਹੜੇ ਜਿਨ੍ਹਾਂ ਨੂੰ ਇਹ ਜ਼ਿਆਦਾ ਇਸ਼ੂ ਹੈ, ਇਸ ਤੋਂ ਜ਼ਿਆਦਾ ਏਜ ਵਾਲੇ ਨੇ, ਜ਼ਿਆਦਾ ਇਸ਼ੂ ਹੈ ਉਹਨਾਂ ਨੂੰ, ਤਾਂ ਉਹ ਡੇਲੀ ਇਹਨੂੰ ਵਨ ਟਾਈਮ ਜਾਂ ਫਿਰ ਟੂ ਟਾਈਮ ਲੈ ਸਕਦੇ ਨੇ। ਵਨ ਟਾਈਮ ਤਾਂ ਤੁਸੀਂ ਜ਼ਰੂਰ ਲਓ, ਜਾਂ ਫਿਰ ਸੌਣ ਵੇਲੇ ਲੈ ਸਕਦੇ ਹੋ ਇਸਨੂੰ, ਜੋ ਸੌਣ ਵੇਲੇ ਇਸ ਦੀ ਡਰਿੰਕ ਬਣਾ ਕੇ ਪੀ ਸਕਦੇ ਹੋ, ਜਾਂ ਫਿਰ ਇਹਨੂੰ ਦੁਪਹਿਰ ਦੇ ਟਾਈਮ ਇੱਕ ਡਰਿੰਕ ਲੈ ਲਓ, ਇੱਕ ਡਰਿੰਕ ਇਹਦੀ ਰਾਤ ਨੂੰ ਲੈ ਲਓ। ਅਤੇ ਇਸ ਨੂੰ ਇੱਕ ਟੀ ਬਣਾ ਕੇ ਵੀ ਆਪਾਂ ਪੀ ਸਕਦੇ ਹਾਂ ਅਤੇ ਇਹਨੂੰ ਵਨ ਟੂ ਟੂ ਟਾਈਮ ਆਪਾਂ ਡੇ ਦੇ ਵਿੱਚ, ਇਸ ਤੋਂ ਜ਼ਿਆਦਾ ਇਹਨੂੰ ਨਹੀਂ ਲੈਣਾ ਗਾ। ਅਤੇ ਇਸ ਦੇ ਨਾਲ ਹੀ ਤੁਹਾਨੂੰ ਇਸਦਾ ਅਸਰ ਦਿਸਣਾ ਸਟਾਰਟ ਹੋ ਜਾਏਗਾ। ਬਾਕੀ ਅਗਰ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ ਹੋ, ਮੇਰੇ ਚੈਨਲ 'ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਅਤੇ ਪੁਰਾਣੇ ਹੋ ਤਾਂ ਮੇਰੇ ਚੈਨਲ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਮੇਰੀ ਵੀਡੀਓ ਨੂੰ। ਅਤੇ ਬਾਕੀ ਮਿਲਦੇ ਹਾਂ ਕਿਸੇ ਨੈਕਸਟ ਵੀਡੀਓ ਦੇ ਵਿੱਚ ਐਵੇਂ ਹੀ ਚੰਗੀ ਜਿਹੀ ਜਾਣਕਾਰੀ ਲੈ ਕੇ। Love you all guys, bye bye guys, love you all guys.